ਕੁਲਫੀ ਗਰਮਾ ਗਰਮ ਆ ਗਈ ਜੀ, ਆ ਗਈ ਕੁਲਫੀ ਗਰਮਾ ਗਰਮ।
ਓ ਭਰਾਵਾ, ਸ਼ਰਮ ਕਰ ਸ਼ਰਮ, ਕਦੇ ਕੁਲਫੀ ਵੀ ਹੋਈ ਆ ਗਰਮ?
ਬਈ ਇਹ ਤਾਂ ਤੇਰਾ ਭਰਮ। ਓਏ ਜਿੱਥੇ ਸ਼ਰੇਆਮ ਸਿਕਿਉਰਿਟੀ ਖੋਹ ਕੇ ਮੂਸੇਵਾਲੇ ਨੂੰ ਮਰਵਾ ਸਕਦੇ ਨੇ, ਪੰਜਾਬ ਲਈ ਬੋਲਣ ਵਾਲੇ ਦੀਪ ਸਿੱਧੂ ਦਾ ਐਕਸੀਡੈਂਟ ਕਰਵਾ ਸਕਦੇ ਨੇ, ਲਾਲ ਬੱਤੀ ਵਾਲੀਆਂ ਗੱਡੀਆਂ ਤੇ ਤਵਾ ਲਾਉਣ ਵਾਲੇ ਆਪ ਕਾਰਾਂ ਦੇ ਕਾਫਲੇ 'ਚ ਆ ਸਕਦੇ ਨੇ, ਆਪਦੇ ਨਾਲ ਨਾਲ ਆਪਦੀ ਮਾਂ ਤੇ ਘਰ ਵਾਲੀ ਨੂੰ ਸਿਕਿਉਰਿਟੀ ਦਵਾ ਸਕਦੇ ਨੇ, ਬਦਲਾਵ ਬਦਲਾਵ ਦਾ ਨਾਅਰਾ ਲਾ ਕੇ ਕਈਆਂ ਗੱਲਾਂ ਬਦਲਾ ਸਕਦੇ ਨੇ, 50-50 ਸਾਲ ਦੇ ਲੀਡਰ 22-22 ਸਾਲ ਦੀਆਂ ਕੁੜੀਆਂ ਨਾਲ ਵਿਆਹ ਕਰਵਾ ਸਕਦੇ ਨੇ, ਉੱਥੇ ਕਾਹਦੀ ਸ਼ਰਮ? ਦੱਸ ਫਿਰ ਕਿਉਂ ਨਹੀਂ ਹੋ ਸਕਦੀ ਕੁਲਫੀ ਗਰਮਾ ਗਰਮ? ਉਹ ਕੁਲਫੀ ਗਰਮਾ ਗਰਮ।
ਓ ਯਾਰ, ਆਹ ਤਾਂ ਤੇਰੀਆਂ ਮੈਂ ਸਾਰੀਆਂ ਗੱਲਾਂ ਮੰਨਦਾ, ਪਰ ਕੁਲਫੀ ਗਰਮ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ? ਉਹ ਜਿੱਥੇ ਨਸ਼ਾ ਛਡਾਉਣ ਵਾਲੇ ਤੇ ਗੁਰੂ ਦੇ ਲੜ ਲਾਉਣ ਵਾਲੇ ਨੂੰ ਜੇਲ੍ਹ ਕਰਾਉਂਦੇ ਨੇ, ਸਕੂਲਾਂ 'ਚ ਪੰਜਾਬੀ ਬੋਲਣ ਤੇ ਜੁਰਮਾਨਾ, ਸਾਰਾ ਦਿਨ ਹਿੰਦੀ ਪੜ੍ਹਾਉਂਦੇ ਨੇ, ਕਿਸਾਨਾਂ ਦੀ ਪਰਾਲੀ ਫੂਕਣ ਤੇ ਰੋਕ, ਆਪ ਵੱਡੇ ਵੱਡੇ ਰਾਵਣਾਂ ਨੂੰ ਅੱਗ ਲਾਉਂਦੇ ਨੇ, ਲੋਕਾਂ ਦਾ ਨਾ ਹੋ ਜੇ ਏਕਾ ਇੰਟਰਨੈਟ ਬੰਦ ਕਰਾਉਂਦੇ ਨੇ, ਪੰਜਾਬ 'ਚ ਰੋਟੀਆਂ ਸੇਕ ਕੇ ਦਿੱਲੀ ਨੂੰ ਖਵਾਉਂਦੇ ਨੇ, ਉੱਥੇ ਕਾਹਦੀ ਸ਼ਰਮ? ਫਿਰ ਕਿਉਂ ਨਹੀਂ ਹੋ ਸਕਦੀ ਕੁਲਫੀ ਗਰਮਾ ਗਰਮ?
ਓਏ ਇਹ ਤਾਂ ਤੇਰੀ ਮੈਂ ਸਾਰੀ ਗੱਲ ਮੰਨਦਾ ਪਿਓ ਮੇਰਿਆ, ਪਰ ਕੁਲਫੀ ਗਰਮ ਨਹੀਂ ਹੋ ਸਕਦੀ।
ਬਈ ਇਹ ਤਾਂ ਤੇਰਾ ਭਰਮ। ਜਿਹੜੇ ਕਦੇ ਚਾਹ ਵੇਚਦੇ ਹੁੰਦੇ ਸੀ, ਹੁਣ ਦੇਸ਼ ਦੀ ਬੋਲੀ ਲਾਈ ਜਾਂਦੇ ਨੇ। ਉਹਨਾਂ ਨੂੰ ਕਰਦੇ ਪੂਰਾ ਟੌਰਚਰ ਜਿਹੜੇ ਸੱਚ ਲਿਖੀ ਤੇ ਗਾਈ ਜਾਂਦੇ ਨੇ। ਲੋਕ ਨਹੀਂ ਕਰਦੇ ਏਕਾ ਇਹਨਾਂ ਨਾਲ ਲੜਨ ਦਾ, ਤਾਂ ਹੀ ਤਰਸ ਢਿੱਲੋਂ ਹੋਰੇ ਬਾਹਰ ਨੂੰ ਜਾਈ ਜਾਂਦੇ ਨੇ। ਓਏ ਇਹ ਆਪਦੇ ਆਪ ਨੂੰ ਆਮ ਆਮ ਕਹਿ ਕੇ ਖਾਸ ਅਹੁਦੇ ਕਮਾਈ ਜਾਂਦੇ ਨੇ, ਇਹਨਾਂ ਦਾ ਕੋਈ ਨਹੀਂ ਦੀਨ ਧਰਮ। ਫਿਰ ਤੂੰ ਹੀ ਦੱਸ ਬਈ, ਕਿਉਂ ਨਹੀਂ ਹੋ ਸਕਦੀ ਕੁਲਫੀ ਗਰਮਾ ਗਰਮ? ਉਹ ਕੁਲ